ਕੇ ਸੁੱਟੀ ਜਾਂਦੇ ਆ। ਗੰਦ ਇਹ ਸਾਰਾ ਇੱਥੇ ਹੀ ਪੈਣਾ ਵਾ। ਤੇ ਕੂੜਾ ਵੱਧ ਇੱਕ ਦਿਨ ਚੁੱਕ ਲੈਣ, ਦੋ ਦਿਨ ਚੁੱਕ ਲੈਣਗੇ ਤੇ ਵਧੀ ਜਾਣਾ ਨਾ। ਆ ਦਸ ਕਦਮ ਤੇ ਸਾਡੇ ਗੋਪਾਲ ਮੰਦਿਰ ਹੈਗਾ ਜੇ, ਗੋਪਾਲ ਮੰਦਿਰ ਦੇ ਬਾਹਰ ਵੀ ਉਦਾਂ ਦਾ ਉਦਾਂ ਹੀ ਢੇਰ ਲੱਗਾ ਹੋਇਆ ਵਾ ਕੂੜੇ ਦਾ, ਜਿੱਦਾਂ ਢੇਰ ਇੱਥੇ ਲੱਗਾ ਹੋਇਆ ਵਾ। ਤੇ ਆਪਾਂ ਮਤਲਬ ਡੇਲੀ ਕਾਰਪੋਰੇਸ਼ਨ ਦੇ ਦਫ਼ਤਰ ਦੋ ਵਾਰੀ ਹੋ ਕੇ ਆਏ ਆ, ਇਸ ਕਰਕੇ ਕਿ ਸਾਡੇ ਜਿਹੜੇ ਘਰ ਦੇ ਵਿੱਚ ਗੰਦਾ ਪਾਣੀ ਆ ਰਿਹਾ ਜਾਂ ਕੂੜਾ ਆ ਰਿਹਾ, ਇਹਨੂੰ ਚੁੱਕਿਆ ਜਾਵੇ ਤੇ ਸਾਡੀ ਕਮ ਸੇ ਕਮ ਗਲੀ ਦੀ ਤੇ ਸਫਾਈ ਰਵੇ। ਪਰ ਨਾ ਦੇ ਇੱਥੇ ਕਾਰਪੋਰੇਸ਼ਨ ਦਾ ਕੋਈ ਬੰਦਾ ਆਇਆ, ਨਾ ਕੂੜਾ ਚੁੱਕਣ ਵਾਸਤੇ ਕੂੜੇ ਵਾਲਾ ਕੋਈ ਇਹਨਾਂ ਨੇ ਬੰਦਾ ਬੁਲਾਇਆ ਵਾ, ਜਿਸ ਕਰਕੇ ਪੂਰੀ ਗਲੀ ਦੇ ਵਿੱਚ ਪ੍ਰੋਬਲਮ।
ਕੀ ਨਾਮ ਤੇ ਕਿਹੜਾ ਇਲਾਕਾ ਤੇ ਕੀ ਮੁਸ਼ਕਲ ਦਾ ਸਾਹਮਣਾ?
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਰਿਤਿਕ ਭੰਡਾਰੀ ਤੇ ਮੈਂ ਵਾਰਡ ਨੰਬਰ ਪੰਦਰਾਂ ਗਲੀ ਨੰਬਰ ਨੌਂ ਦਾ ਰਹਿਣ ਵਾਲਾ ਆ। ਸਾਡੇ ਗਲੀ ਦੇ ਵਿੱਚ ਤਕਰੀਬਨ ਇੱਕ ਮਹੀਨੇ ਤੋਂ ਉੱਪਰ ਹੋ ਚੁੱਕਾ ਹੈ, ਨਾ ਹੀ ਕੋਈ ਕੂੜਾ ਚੁੱਕਣ ਵਾਲਾ ਆ ਰਿਹਾ ਤੇ ਨਾ ਹੀ ਕੋਈ ਸਾਫ਼ ਸਫਾਈ, ਨਾ ਹੀ ਮੱਛਰਾਂ ਵਾਸਤੇ ਜਿਹੜੇ ਵੀ ਆਂਦਾ ਆ। ਤੇ ਇਹ ਸਾਡੇ ਘਰ ਦੇ ਵਿੱਚ ਜਿਹੜਾ ਪਾਣੀ ਹੈ, ਇਹ ਕਾਲਾ ਪਾਣੀ, ਬਿਲਕੁਲ ਗਟਰ ਦਾ ਗਾਰੇ ਵਾਲਾ ਪਾਣੀ ਹੈ, ਜਿਹੜਾ ਇੱਕ ਮਹੀਨੇ ਤੋਂ ਸਾਡੇ ਕੀ ਘਰਾਂ ਦੇ ਵਿੱਚ ਆ ਰਿਹਾ। ਜੋ ਸਾਡਾ ਇਹ ਸਾਰੀ ਸਾਡੀ ਗਲੀ ਹੈ, ਸਾਡਾ ਪਰਿਵਾਰ ਹੈ, ਇਹਨਾਂ ਦੇ ਬੱਚੇ ਇਹੀ ਪਾਣੀ ਪੀ ਰਹੇ ਆ। ਜਿਹੜੇ ਨਹੀਂ ਬਾਹਰੋਂ ਲੈ ਸਕਦੇ, ਉਹ ਇਹੀ ਪਾਣੀ ਪੀ ਰਹੇ ਆ। ਜਿਹੜੇ ਲੈ ਸਕਦੇ ਆ, ਉਹ ਬਾਹਰੋਂ ਪਾਣੀ ਲਿਆ ਕੇ ਪੀਂਦੇ ਆ। ਜਿਹਨਾਂ ਦੀ ਇੰਨੀ ਜ਼ਿਆਦਾ ਇਨਕਮ ਵੀ ਨਹੀਂ ਹੈਗੀ, ਉਹ ਵੀ ਸਿਰਫ ਸਾਡੇ ਕਾਉਂਸਲਰ ਕਰਕੇ ਜਾਂ ਸਾਡੀ ਕਾਰਪੋਰੇਸ਼ਨ ਕਰਕੇ ਸਾਨੂੰ ਇਹ ਪਾਣਾ ਪਾਣੀ ਪੀਣਾ ਪੀ- ਪੈ ਰਿਹਾ। ਸਾਡੇ ਵੱਲੋਂ ਜੀ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਆਪਾਂ ਆਪਣੇ ਕਾਉਂਸਲਰ ਨੂੰ ਫੋਨ ਕਰ ਰਹੇ ਆ ਤੇ ਕਾਰਪੋਰੇਸ਼ਨ ਦੇ ਵਿੱਚ ਵੀ ਚਾਰ ਵਾਰੀ ਕੰਪਲੇਂਟ ਕਰਤੀ ਹੈ ਕਿ ਸਾਡੇ ਗਲੀ ਦੇ ਵਿੱਚ ਆਹ ਕੂੜਾ ਆ ਰਿਹਾ ਹੈ, ਆਹ ਪਾਣੀ ਸਾਡੇ ਗਲੀ ਦੇ ਵਿੱਚ ਘਰਾਂ ਦੇ ਵਿੱਚ ਆ ਰਿਹਾ ਹੈ, ਕਿ ਤੁਸੀਂ ਸਾਡੇ ਕਮ ਸੇ ਕਮ ਗਟਰ ਜਿਹੜੇ ਸੀਵਰੇਜ ਜਿਹੜੇ ਬਲੌਕ ਪਏ ਹੋਏ ਆ ਪਿਛਲੇ ਦੋ ਦੋ ਮਹੀਨਿਆਂ ਤੋਂ, ਕਮ ਸੇ ਕਮ ਤੁਸੀਂ ਉਹ ਸਾਫ਼ ਕਰਾ ਦਿਓ। ਕੂੜਾ ਤੁਸੀਂ ਨਹੀਂ ਚੁਕਾ ਸਕਦੇ, ਕੂੜਾ ਆਪਾਂ ਲਿਫਾਫਿਆਂ 'ਚ ਪਾ ਪਾ ਕੇ ਇਕੱਠਾ ਕਰ ਕਰਕੇ ਘਰਾਂ ਦੇ ਅੰਦਰ ਰੱਖ ਰਹੇ ਹਾਂ, ਟੈਰੀਸ ਟੈਰਿਸ ਤੇ ਰੱਖ ਰਹੇ ਹਾਂ, ਪਰ ਤੁਸੀਂ ਕੂੜਾ ਨਹੀਂ ਚੁਕਾ ਸਕਦੇ, ਪਾਣੀ ਤੇ ਸਾਫ਼ ਕਰਾ ਦਿਓ। ਪਰ ਇਹ ਪਾਣੀ ਵੀ ਨਹੀਂ ਸਾਫ਼ ਕਰਾ ਰਹੇ। ਦਸ ਕਦਮ ਤੇ ਸਾਡੇ ਇੱਥੇ ਗੋਪਾਲ ਮੰਦਿਰ ਹੈ, ਬਿਲਕੁਲ ਗਲੀ ਦੇ ਮੋੜ ਤੇ ਗੋਪਾਲ ਮੰਦਿਰ ਹੈ, ਉਹਦੇ ਬਾਹਰ ਵੀ ਸੇਮ ਇਦਾਂ ਹੀ ਢੇਰ ਲਾ ਰੱਖਿਆ ਇਹਨਾਂ ਨੇ। ਧਾਰਮਿਕ ਜਿਹੜੀ ਐਡੀ ਵਧੀਆ ਮਤਲਬ ਸਥਾਨ ਹੈਗਾ ਆ ਸਾਡੇ ਘਰ ਦੇ ਲਾਗੇ, ਇੰਨਾ ਮਸ਼ਹੂਰ ਆ, ਉਹਦੇ ਬਾਹਰ ਤੁਸੀਂ ਐਜ਼ it is ਕੂੜਾ ਦਾ ਢੇਰ ਲਾਇਆ। ਉਹਦੇ ਬਾਹਰ ਜਿਹੜੀ ਪਾਣੀ ਦੀ ਟੂਟੀ ਲੱਗੀ ਸਰਕਾਰੀ, ਉਹਦੇ ਵਿੱਚ ਵੀ ਗਾਰੇ ਵਾਲਾ ਪਾਣੀ ਆ। ਉਹਨਾਂ ਦੇ ਵਿੱਚ ਜੀ ਮਨ ਤੇ ਬਹੁਤ ਜ਼ਿਆਦਾ ਠੇਸ ਪਹੁੰਚਦੀ ਹੋਏਗੀ ਕਿ ਇੰਨਾ ਧਾਰਮਿਕ ਮੰਦਿਰ ਹੈਗਾ ਗੋਪਾਲ ਮੰਦਿਰ, ਹਰ ਇੱਥੇ ਇੱਕ ਕ੍ਰਿਸ਼ਨ ਜੀ ਦਾ, ਭੋਲੇ ਸ਼ੰਕਰ ਜੀ ਦਾ ਹਰ ਇੱਕ ਫੰਕਸ਼ਨ ਇੱਥੇ ਧੂਮ-ਧਾਮ ਨਾਲ ਮਨਾਇਆ ਜਾਂਦਾ, ਤੇ ਜਦੋਂ ਲੋਕੀ ਉਹਦੇ ਬਾਹਰ ਹੁਣ ਨਿਕਲਦੇ ਆ, ਕੂੜਾ ਵੇਖ ਰਹੇ ਆ ਕਿ ਏਡਾ ਏਡਾ ਕੂੜੇ ਦਾ ਢੇਰ ਲਾਇਆ ਹੋਇਆ ਵਾ, ਤੇ ਉਹਨਾਂ ਦੇ ਐਕਚੁਅਲੀ ਗੱਲ ਇਹ ਹੈ ਕਿ ਉਹਨਾਂ ਦੇ ਦਿਲ ਤੇ ਕਿੰਨੀ ਠੇਸ ਪਹੁੰਚਦੀ ਹੋਏਗੀ। ਸਮੈਲ ਜੀ, ਪਾਣੀ ਇੰਨਾ ਸਮੈਲ ਵਾਲਾ, ਤੁਸੀਂ ਪਾਣੀ ਦੀ ਹਾਲਤ ਦੇਖ ਸਕਦੇ ਹੋ, ਬਿਲਕੁਲ ਕਾਲਾ ਪਾਣੀ ਹੈਗਾ ਵਾ, ਇੰਨੀ ਗਟਰ ਦੀ ਗਾਰੇ ਦੀ ਸਮੈਲ ਆ ਰਹੀ ਹੈ ਪਾਣੀ ਦੇ ਵਿੱਚੋਂ। ਬਿਲਕੁਲ ਜੀ, ਸਾਡੀ ਗਲੀ ਦੇ ਵਿੱਚ ਚਾਰ ਘਰ ਹੈ, ਉਹਨਾਂ ਦੇ ਬੱਚੇ ਆ ਛੋਟੇ ਛੋਟੇ ਤਿੰਨ ਸਾਲ ਦੇ ਆ, ਉਹ ਜਸਟ ਹਸਪੀਟਲ ਤੋਂ ਅੱਜ ਹੀ ਆਏ ਆ ਠੀਕ ਹੋ ਕੇ, ਤੇ ਉਹ ਪਿਛਲੇ ਇੱਕ ਮਹੀਨੇ ਤੋਂ ਹਸਪੀਟਲ ਦੇ ਵਿੱਚ। ਦਸ ਸਾਡੇ ਵੱਲੋਂ ਵੀ ਅਲਟੀਮੇਟ ਦਿਨਾਂ ਦਾ ਤੇ ਦਿੱਤਾ ਹੀ ਨਹੀਂ ਜਾ ਸਕਦਾ, ਕਮ ਸੇ ਕਮ ਆਪਾਂ ਚਾਹੁੰਦੇ ਹਾਂ ਸਾਡਾ ਕੱਲ ਸਵੇਰ ਤੱਕ ਇਹ ਕੂੜਾ ਚੁਕਾ ਦਿਓ, ਪਾਣੀ ਚੁਕਾ ਦਿਓ। ਜੇ ਕਾਉਂਸਲਰ ਸਾਡਾ ਨਹੀਂ ਇਹ ਕੰਮ ਕਰ ਸਕਦਾ, ਜੇ ਉਹ ਮਤਲਬ ਵੋਟਾਂ ਲੈਣ ਵਕਤ ਤੁਸੀਂ ਆ ਜਾਂਦੇ ਗਲੀ 'ਚ ਮੂੰਹ ਚੁੱਕ ਕੇ ਕਿ ਸਾਨੂੰ ਵੋਟ ਦੇ ਦਿਓ ਜਾਂ ਆਪਾਂ ਨੂੰ ਕਾਉਂਸਲਰ ਬਤਾਓ, ਆਪਾਂ ਤੁਹਾਡਾ ਇਹ ਕਰਾਂਗੇ, ਉਹ ਕਰਾਂਗੇ। ਸਾਡੀ ਗਲੀ 'ਚ ਸਟਰੀਟ ਲਾਈਟ ਟੁੱਟੇ ਨੂੰ ਸਾਜੀ ਤਕਰੀਬਨ ਚਾਰ ਪੰਜ ਮਹੀਨੇ ਹੋ ਚੁੱਕੇ ਆ। ਤੇ ਜਦੋਂ ਅਸੀਂ ਸਟਰੀਟ ਲਾਈਟ ਦੀ ਮੰਗ ਕਰਦੇ ਆ ਤਾਂ ਕਹਿੰਦੇ ਜੀ ਸਾਨੂੰ ਸਰਕਾਰ ਸਟਰੀਟ ਲਾਈਟ ਨਹੀਂ ਦਿੰਦੀ, ਕਿਉਂਕਿ ਸਰਕਾਰ ਪਾਵਰ ਦੇ ਵਿੱਚ ਨਹੀਂ ਹੈਗੀ ਆ, ਹਨਾ? ਤੇ ਤੁਸੀਂ ਸਰਕਾਰ ਪਾਵਰ 'ਚ ਹੈਗੀ ਨਹੀਂ ਹੈਗੀ, ਆਪਾਂ ਤੇ ਆਪਣੇ ਘਰ ਦੀਆਂ ਸੁਵਿਧਾਵਾਂ ਮੰਗਣੇ ਆ, ਤੁਹਾਡੇ ਕੋਲ ਏਰੀਏ ਦੀਆਂ ਮੰਗਣੇ, ਜਿਹੜੀ ਸਰਕਾਰ ਦੇ ਰਹੀ ਆ। ਆਪਾਂ ਵੋਟਾਂ ਦਿੱਤੀਆਂ ਤੁਹਾਨੂੰ, ਆਪਾਂ ਤੇ ਆਪਣੀ ਜਿਹੜੀ ਸਰਕਾਰੀ ਚੀਜ਼ਾਂ ਨੂੰ ਮਿਲਣੀਆਂ ਚਾਹੀਦੀਆਂ ਉਹ ਮੰਗ ਰਹੇ ਆ। ਇਹ ਦੇਖੋ ਜੀ, ਇਹ ਸਾਡੇ ਕਾਉਂਸਲਰ ਸਾਹਿਬ ਦਾ ਨੰਬਰ ਆ। ਆਪਾਂ ਲਗਾਤਾਰ ਇਹਨਾਂ ਨੂੰ ਪਿਛਲੇ ਇੱਕ ਮਹੀਨੇ ਤੋਂ ਫੋਨ ਕਰ ਰਹੇ ਆ ਕਿ ਸਾਡਾ ਇਹ ਕੂੜਾ ਚੁਕਾ ਦਿਓ, ਸਾਡਾ ਪਾਣੀ ਜਿਹੜਾ ਹੈ ਸਾਫ਼ ਕਰਾ ਦਿਓ, ਸਾਡੇ ਸੀਵਰੇਜ ਸਾਫ਼ ਕਰਾ ਦਿਓ, ਪਰ ਨਾ ਤੇ ਕਾਉਂਸਲਰ ਸਾਹਿਬ ਵੱਲੋਂ ਫੋਨ ਚੁੱਕਿਆ ਜਾਂਦਾ, ਜੇ ਚੁੱਕਿਆ ਜਾਂਦਾ ਹੈ ਤੇ ਟਾਈਮ ਦੇ ਦਿੱਤਾ ਜਾਂਦਾ ਹੈ ਤੇ ਜਾਂ ਕਹਿ ਦਿੱਤਾ ਜਾਂਦਾ ਹੈ ਕਿ ਮੈਂ ਕਹਿ ਦਿੱਤਾ ਬੰਦਿਆਂ ਨੂੰ, ਉਹ ਆ ਜਾਂਦੇ, ਪਰ ਕੂੜਾ ਚੁੱਕਣ ਨਾ ਆਉਂਦਾ, ਨਾ ਕੋਈ ਸੀਵਰੇਜ ਸਾਫ਼ ਕਰਨ ਵਾਸਤੇ ਆਉਂਦਾ। ਸਾਡੀ ਉੱਚ ਅਧਿਕਾਰੀਆਂ ਤੱਕ ਹਲੇ ਕੋਈ ਗੱਲਬਾਤ ਨਹੀਂ ਹੋਈ ਜੀ। ਆਪਾਂ ਕੰਪਲੇਂਟ ਕੀਤੀ ਹੈ, ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਕੰਪਲੇਂਟ ਕੀਤੀ ਸੀ, ਪਰ ਉੱਥੋਂ ਵੀ ਕੋਈ ਰਿਸਪੌਂਸ ਨਹੀਂ ਆਇਆ ਤੇ ਕਾਉਂਸਲਰ ਸਾਹਿਬ ਨੂੰ ਅਸੀਂ ਕਿੰਨੀ ਵਾਰੀ ਕਹਿ ਚੁੱਕੇ ਹਾਂ, ਪਰ ਉਹਨਾਂ ਵੱਲੋਂ ਵੀ ਕੋਈ ਰਿਸਪੌਂਸ ਨਹੀਂ ਆਇਆ ਹੋਊਗਾ। ਤੇ ਜੇ ਇਹ ਕਾਉਂਸਲਰ ਸਾਹਿਬ ਸਾਡੇ ਏਰੀਆ ਦਾ ਕੂੜਾ ਨਹੀਂ ਚੁਕਾ ਸਕਦੇ, ਪਾਣੀ ਨਹੀਂ ਸਾਫ਼ ਕਰਾ ਸਕਦੇ, ਸਾਡੀ ਮੇਅਰ ਸਾਹਿਬ ਅੱਗੇ ਬੇਨਤੀ ਹੈ ਕਿ ਸਾਡਾ ਕੂੜਾ ਚੁਕਾਇਆ ਜਾਵੇ, ਸਾਡੇ ਘਰ ਦੇ ਵਿੱਚ ਜਿਹੜਾ ਗਾਰੇ ਦਾ ਪਾਣੀ ਆ ਰਿਹਾ ਉਹ ਸਾਫ਼ ਕਰਕੇ ਦਿੱਤਾ ਜਾਵੇ। ਤੇ ਜੇ ਮੇਅਰ ਸਾਹਿਬ ਵੀ ਨਹੀਂ ਕਰ ਸਕਦੇ ਤੇ ਕਮਿਸ਼ਨਰ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡੇ ਟੱਬਰ, ਸਾਡੀ ਫੈਮਿਲੀ, ਸਾਡੀ ਗਲੀ, ਸਾਡੇ ਬੱਚੇ ਬਿਮਾਰ ਨਾ ਪੈਣ, ਮਰਨ ਤੋਂ ਬਚ ਜਾਣ, ਤੇ ਕਿਰਪਾ ਕਰਕੇ ਸਾਡੇ ਘਰ ਦਾ ਪਾਣੀ ਤੇ ਕੂੜਾ ਸਾਡੇ ਏਰੀਆ ਦਾ ਸਾਫ਼ ਕਰਵਾ ਦਿਓ। ਜੇ ਕਮਿਸ਼ਨਰ ਸਾਹਿਬ ਵੀ ਨਹੀਂ ਕਰਾ ਸਕਦੇ ਤੇ ਆਪਾਂ ਕਹੀਆਂ ਫੜ ਕੇ ਅੱਜ ਸ਼ਾਮ ਨੂੰ ਇਹ ਸਾਰਾ ਕੂੜਾ ਆਪ ਬੋਰਿਆਂ 'ਚ ਪਾ ਕੇ ਤੇ ਛੱਡ ਆਵਾਂਗੇ, ਨਹੀਂ ਤੇ ਆਪਾਂ ਆਪਣੇ ਕੋਲੋਂ ਪੈਸੇ ਲਵਾ ਕੇ ਸੀਵਰੇਜ ਦੇ ਜਿਹੜੇ ਕੰਮ ਹੈਗੇ ਆ ਉਹ ਅੱਜ ਸ਼ਾਮੀ ਆਪਾਂ ਸ਼ਾਮ ਦੇ ਪੰਜ ਵਜੇ ਤੱਕ ਵੇਟ ਕਰਾਂਗੇ ਆਪਾਂ, ਕਿਉਂਕਿ ਇੱਕ ਮਹੀਨੇ ਤੋਂ ਕਰ ਰਹੇ ਆਪਾਂ ਤੁਹਾਨੂੰ ਦੋ ਦਿਨ ਦਈਏ, ਚਾਰ ਦਿਨ ਦਈਏ, ਆਪਾਂ ਉਹ ਦਿਨ ਦੇਣੇ ਹੀ ਨਹੀਂ ਆ। ਸ਼ਾਮ ਦੇ ਪੰਜ ਵਜੇ ਤੱਕ ਕਲੀਅਰ ਕੱਟ ਕਾਉਂਸਲਰ ਸਾਹਿਬ ਕੋਲ ਟਾਈਮ ਹੈਗਾ, ਜਾਂ ਤੇ ਸਾਡਾ ਕੰਮ ਕਰਾ ਦੇਣ, ਨਹੀਂ ਤੇ ਅਸੀਂ ਆਪਣੇ ਜੇਬ ਤੋਂ ਪੈਸੇ ਲਾ ਕੇ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਬੰਦੇ ਲਵਾ ਕੇ ਗਲੀ ਸਾਰੀ ਸਾਫ਼ ਕਰਾਵਾਂਗੇ, ਸੀਵਰੇਜ ਸਾਫ਼ ਕਰਾਵਾਂਗੇ ਤੇ ਕੂੜਾ ਚੁਕਾਵਾਂਗੇ। ਸਾਡੇ ਕਾਉਂਸਲਰ ਸਾਹਿਬ ਜਿਹੜੇ ਸਾਡੇ ਏਰੀਏ ਦੇ ਆ, ਰਮਾ ਮਹਾਜਨ ਜੀ, ਆਪਾਂ ਉਹਨਾਂ ਨੂੰ ਫੋਨ ਕਰ ਰਹੇ ਆ, ਤੁਹਾਡੇ ਸਾਹਮਣੇ ਨਤੀਜਾ ਹੋ ਜਾਏਗਾ ਕਿ ਉਹ ਫੋਨ ਸਾਡੇ ਚੁੱਕਦੇ ਆ ਕਿ ਨਹੀਂ ਚੁੱਕਦੇ ਆ। ਆ ਜੀ, ਇਹਨਾਂ ਦਾ ਫੋਨ ਵੇਟਿੰਗ ਆ ਰਿਹਾ। ਹੁਣ ਇਸ ਤੋਂ ਬਾਅਦ ਇਹਨਾਂ ਨੇ ਸਾਡਾ ਫੋਨ ਸਾਨੂੰ ਬੈਕ ਕਾਲ ਵੀ ਕਰਨਾ ਜ਼ਰੂਰੀ ਨਹੀਂ ਸਮਝਣਾ। ਇਹ ਦੇਖ ਲਓ, ਇਹ ਇਹਨਾਂ ਦਾ ਬੁਰਾ ਹਾਲ ਹੈਗਾ ਆ। ਇਸ ਕਾਉਂਸਲਰ ਸਾਹਿਬ ਨੂੰ ਸਿੱਧੀ ਸਿੱਧੀ ਹਦਾਇਤ ਦੇ ਦਿੰਦੇ ਆ ਕਿ ਜੇ ਸਾਡਾ ਸ਼ਾਮ ਤੱਕ ਕੂੜਾ ਪਾਣੀ ਨਹੀਂ ਸਾਫ਼ ਕਰਾਉਂਦੇ, ਅਸੀਂ ਇਹਨਾਂ ਨੂੰ ਆਪਣੇ ਗਲੀ ਦੇ ਵਿੱਚ ਨਹੀਂ ਵੜਨ ਦੇਣਗੇ, ਫਿਰ ਭਾਵੇਂ ਤੇ ਪਰਚੇ ਕਰਾ ਦੇਣ ਤੇ ਜੋ ਮਰਜ਼ੀ ਕਰਾ ਦੇਣ।
ਕੁਮਾਰ, ਗਲੀ ਨੰਬਰ ਨੌਂ, ਵਾਰਡ ਨੰਬਰ ਪੰਦਰਾਂ ਹੈ ਜੀ। ਮੈਂ ਤੇ ਆਪਣੇ ਕਾਉਂਸਲਰ ਨੂੰ ਵੀ, ਕਾਰਪੋਰੇਸ਼ਨ ਦਫ਼ਤਰ ਵੀ ਕੰਪਲੇਂਟਾਂ ਪਾ ਪਾ ਕੇ ਥੱਕ ਗਏ ਜੀ। ਕਾਉਂਸਲਰ ਨੂੰ ਕਹਿੰਦੇ ਆ ਮੈਂ ਆ ਰਿਹਾ ਜੀ, ਆ ਰਿਹਾ ਜੀ, ਮੈਂ ਆਣਾ ਨਹੀਂ, ਪਰ ਬੰਦਾ ਭੇਜਣ ਲੱਗਾ ਜੀ, ਮੇਰੇ ਬੰਦੇ ਆ ਰਹੇ ਆ, ਮੇਰੇ ਕੋਲ ਬੰਦੇ ਮੇਰੇ ਬਿਮਾਰ ਆ ਜੀ। ਮੇਰੇ ਇੱਕ ਮਹੀਨੇ ਤੋਂ ਭਾਜੀ ਪਾਣੀ ਦੀ ਮੁਸ਼ਕਲ ਆ। ਕਹਿ ਕਹਿ ਥੱਕ ਜਾਂਦੇ ਕਾਉਂਸਲਰ ਨੂੰ, ਆ ਰਹੇ ਆ ਜੀ, ਆ ਰਹੇ ਆ। ਇੱਧਰ ਵੇਖੋ ਕੂੜੇ ਦੇ ਢੇਰ ਆ, ਵੇਖੋ ਬਿਮਾਰੀਆਂ ਫੈਲਣ ਦੀਆਂ। ਕਾਉਂਸਲਰ ਨੂੰ ਕੋਈ ਫਰਕ ਹੀ ਨਹੀਂ ਆ। ਕਾਉਂਸਲਰ ਨੂੰ ਕਹੋ
ਸਾਡੇ ਲਿਫਾਫੇ ਭਰੇ ਪਏ ਆ।
ਲੋਕ, ਮੈਂ ਕਹਿੰਦਾ ਘਰਾਂ ਦੇ ਢੇਰ ਲੱਗੇ ਪਏ ਜੀ ਕੂੜਿਆਂ ਦੇ। ਕੌਂਸਲਰ ਸੁਣ ਕੇ ਨਹੀਂ ਰਾਜੀ। ਇੱਕ ਦਿਨ ਦਾ ਚੌਵੀ ਘੰਟੇ ਦਾ ਟਾਈਮ ਆ। ਅਸੀਂ ਤੇ ਇਹੀ ਕਹਿੰਦੇ ਕਿ ਇਹ ਗੰਦ ਘਟਾਉਣਾ ਚਾਹੀਦਾ। ਕੌਂਸਲਰ ਮੰਨ ਕੇ ਨਹੀਂ ਰਾਜੀ। ਕੌਂਸਲਰ ਨੂੰ ਫੋਨ ਕਰੋ, ਆ ਰਿਹਾ ਜੀ, ਮੈਂ ਬੰਦਾ ਭੇਜ ਰਿਹਾ, ਮੇਰੇ ਬੰਦੇ ਬਿਮਾਰ ਹੈ ਜੀ। ਉਹ ਕਹਿੰਦਾ ਬ- ਵੇਰ ਕੇ, ਕਹਿੰਦਾ ਉਹ ਸਫਾਈ ਦਾ ਕੰਮ ਚੱਲਦਾ ਪਿਆ। ਸਫਾਈ ਦਾ ਕੰਮ ਵੇਰ ਕੇ ਚੱਲਣ ਦਿਆ ਤੇ ਭਾਜੀ ਕਾਰਪੋਰੇਸ਼ਨ ਦਾ ਪਾਣੀ ਇੱਥੇ ਬਲੌਕ ਕੀਤਾ ਪਿਆ। ਪਾਣੀ, ਗਟਰ, ਸਾਰਾ ਕੋਈ ਸੀਵਰੇਜ, ਗਟਰ, ਪਾਣੀ। ਤੇ ਅਸੀਂ ਚਾਹਾਂਗੇ ਜਲਦੀ ਤੋਂ ਜਲਦੀ ਭਾਜੀ ਸਾਡੇ ਇਲਾਕੇ ਦਾ ਕੰਮ ਹੋਣਾ ਚਾਹੀਦਾ।